ਆਪਣੇ ਕਿਸਾਨ ਭਰਾਵਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਜਿਹੜੇ ਕਣਕ ਦੇ ਰੇਟ ਆ ਉਹ ਫੇਰ ਵੱਧ ਗਏ ਆ। ਹਾਂ ਦੋਸਤੋ, ਜਿਹੜੀ ਕਣਕ ਆਪਾਂ ਅਨਾਜ ਮੰਡੀਆਂ ਦੇ ਵਿੱਚ ਵੇਚਾਂਗੇ, ਕਣਕ ਦਾ ਜਿਹੜਾ ਸਰਕਾਰੀ ਰੇਟ ਆ, ਜਿਹੜੀ ਆਪਣੀ MSP ਆ, ਕਾਫੀ ਵਧਾ ਦਿੱਤੀ ਆ ਕੇਂਦਰ ਸਰਕਾਰ ਨੇ। ਕਿੰਨਾ ਰੇਟ ਵਧਿਆ, ਉਸ ਤੋਂ ਪਹਿਲਾਂ ਤੁਸੀਂ ਜਾਣ ਲਓ ਕਿ ਜਿਹੜਾ ਆਪਣਾ ਝੋਨਾ, ਇਸ ਦਾ MSP rate ਕੀ ਆ, ਆਪਾਂ ਅਨਾਜ ਮੰਡੀਆਂ ਦੇ ਵਿੱਚ ਇਹ ਕਿੰਨੇ ਰੁਪਏ ਵੇਚਾਂਗੇ। ਕਿਉਂਕਿ ਦੋਸਤੋ, ਪਿਛਲੇ ਸਾਲ ਆਪਾਂ ਜਿਹੜਾ ਝੋਨਾ ਗਾ ਉਹ 2320 ਰੁਪਏ ਪ੍ਰਤੀ ਕੁਇੰਟਲ ਵੇਚਿਆ, ਪਰੰਤੂ ਇਸ ਵਾਰ ਆਪਣੀ ਕੇਂਦਰ ਸਰਕਾਰ ਨੇ ਬਹੁਤ ਹੀ ਜ਼ਿਆਦਾ ਘੱਟ ਥੋੜਾ ਜਿਹਾ ਰੇਟ ਵਧਾਇਆ, ਪੂਰੇ 69 ਰੁਪਏ ਦਾ ਵਾਧਾ ਕੀਤਾ। ਦੇਖ ਲਓ, 70 ਵੀ ਨਹੀਂ ਕੀਤਾ, 1 ਰੁਪਿਆ ਉਸ ਤੋਂ ਵੀ ਕੱਟ ਲਿਆ। ਤਾਂ ਹੁਣ 2320 ਰੁਪਏ ਦੇ ਵਿੱਚ ਆਪਾਂ 69 ਰੁਪਏ ਜੇਕਰ ਜੋੜਦੇ ਹਾਂ ਤਾਂ ਇਸ ਵਾਰ ਆਪਣਾ ਜਿਹੜਾ ਝੋਨਾ ਗਾ ਉਹ 2389 ਰੁਪਏ ਪ੍ਰਤੀ ਕੁਇੰਟਲ ਵਿਕੇਗਾ। ਹਾਂ ਦੋਸਤੋ, ਆਪਾਂ ਕਾਟ 1 ਰੁਪਿਆ ਵੀ ਨਹੀਂ ਦੇਣੀ, ਇਹ ਸਰਕਾਰੀ ਰੇਟ ਆ, ਸੁਣ ਲਓ ਧਿਆਨ ਨਾਲ, 2389 ਰੁਪਏ ਪ੍ਰਤੀ ਕੁਇੰਟਲ। ਪਰੰਤੂ ਇਸ ਦੇ ਉਲਟ ਕਣਕ ਦਾ ਰੇਟ ਕਾਫੀ ਵੱਧ ਗਿਆ। ਸਰਕਾਰ ਨੇ ਬਹੁਤ ਵਧੀਆ ਕੀਤਾ, ਕਿਉਂਕਿ ਜੇਕਰ ਇਸ ਤੋਂ ਘੱਟ ਰੇਟ ਦੇ ਦਿੰਦੀ ਤਾਂ ਆਪਾਂ ਕੀ ਕਰ ਲੈਂਦੇ ਆ ਝੋਨੇ ਵਾਂਗ। ਤਾਂ ਦੋਸਤੋ, ਜਿਹੜਾ ਕਣਕ ਦਾ ਰੇਟ ਆ ਉਹ ਸੀ 2425 ਰੁਪਏ ਪ੍ਰਤੀ ਕੁਇੰਟਲ। ਆਪਾਂ ਅਨਾਜ ਮੰਡੀਆਂ ਦੇ ਵਿੱਚ ਜਿਹੜੀ ਕਣਕ ਵੇਚੀ ਸੀ ਉਹ ਆਪਾਂ 2425 ਰੁਪਏ ਪ੍ਰਤੀ ਕੁਇੰਟਲ ਵੇਚੀ ਸੀ, ਪਰੰਤੂ ਆਪਣੀ ਕੇਂਦਰ ਸਰਕਾਰ ਨੇ ਹੁਣ 160 ਰੁਪਈਆਂ ਦਾ ਵਾਧਾ ਕਰਤਾ, ਯਾਨੀ ਕਿ ਹੁਣ ਆਪਾਂ ਅਨਾਜ ਮੰਡੀਆਂ ਦੇ ਵਿੱਚ ਜਿਹੜੀ ਕਣਕ ਵੇਚਾਂਗੇ ਕਿੰਨੇ ਰੁਪਈਏ ਨੂੰ ਵੇਚਾਂਗੇ? ਆਪਾਂ 2425 ਰੁਪਈਆਂ ਦੇ ਵਿੱਚ 160 ਰੁਪਈਏ ਜੋੜ ਦੇਣੇ ਆ। ਤਾਂ ਇਸ ਵਾਰ ਆਪਣੀ ਅਨਾਜ ਮੰਡੀਆਂ ਦੇ ਵਿੱਚ ਜਿਹੜੀ ਕਣਕ ਵਿਕੂਗੀ, ਕਣਕ ਦਾ ਜਿਹੜਾ ਸਰਕਾਰੀ ਰੇਟ ਆ ਉਹ 2585 ਰੁਪਏ ਪ੍ਰਤੀ ਕੁਇੰਟਲ ਹੋ ਚੁੱਕਿਆ। ਹਾਂ ਦੋਸਤੋ, ਕਣਕ ਦਾ ਜਿਹੜਾ ਸਰਕਾਰੀ ਰੇਟ ਆ ਉਹ 2585 ਰੁਪਏ ਪ੍ਰਤੀ ਕੁਇੰਟਲ ਹੋ ਚੁੱਕਿਆ। ਕਣਕ ਦਾ ਰੇਟ ਤਾਂ ਠੀਕ ਵਧਾਇਆ, ਪਰੰਤੂ ਆਹ ਝੋਨੇ ਦਾ ਰੇਟ ਬਹੁਤ ਜ਼ਿਆਦਾ ਥੋੜਾ ਵਧਾਇਆ ਕੇਂਦਰ ਸਰਕਾਰ ਨੇ। ਝੋਨੇ ਨਾਲੋਂ ਤਾਂ ਦੁੱਗਣੇ ਤੋਂ ਵੀ ਜ਼ਿਆਦਾ ਰੇਟ ਵਧਾ ਦਿੱਤਾ ਕਣਕ ਦਾ। ਪਰੰਤੂ ਦੋਸਤੋ, ਤੁਸੀਂ ਘਬਰਾਓ ਨਾ, ਕਿਉਂਕਿ ਹੁਣ ਆਪਣੇ ਵੀਡੀਓ ਥੱਲੇ ਵੀ ਕਮੈਂਟ ਆਉਣਗੇ, ਯਾਰ 160 ਰੁਪਏ ਵਧਾਇਆ, ਇਹ ਕੋਈ ਰੇਟ ਵਧਾਇਆ? ਸ਼ੁਕਰ ਕਰੋ 160 ਰੁਪਏ ਵਧਾਤਾ, ਜੇਕਰ ਝੋਨੇ ਵਾਂਗੂ 69 ਰੁਪਏ ਵਧਾ ਦਿੰਦੇ ਫੇਰ ਕੀ ਆਪਾਂ ਕਰ ਲੈਂਦੇ। ਚਲੋ 160 ਰੁਪਏ ਵੀ ਠੀਕ ਆ, ਪਰੰਤੂ ਹੁਣ ਤੁਸੀਂ ਠੇਕਾ ਨਾ ਚੱਕ ਦਿਓ। ਪਹਿਲਾਂ ਤੁਸੀਂ ਆਪਣਾ ਝੋਨਾ ਦੇਖਣਾ ਕਿ ਇਹ ਕਿੰਨਾ ਕੁ ਝਾੜ ਦੇ ਰਿਹਾ, ਕਿਉਂਕਿ ਜਿਹੜੀਆਂ ਅਗੇਤੀਆਂ ਰਿਪੋਰਟਾਂ ਆ ਰਹੀਆਂ ਬਹੁਤ ਜ਼ਿਆਦਾ ਮਾੜੀਆਂ ਆ ਰਹੀਆਂ। ਚਲੋ ਹੁਣ ਅਕਤੂਬਰ ਸ਼ੁਰੂ ਹੋ ਚੁੱਕਿਆ, ਅਕਤੂਬਰ ਦੀ 1 ਤਰੀਕ ਹੋ ਚੁੱਕੀ ਆ, ਤੇ ਹੁਣ ਦੇਖਦੇ ਆ ਕਿ ਅਕਤੂਬਰ ਮਹੀਨੇ ਦੇ ਵਿੱਚ ਝੋਨੇ ਦਾ ਝਾੜ ਕੀ ਆ ਰਿਹਾ। ਕਣਕ ਦਾ ਰੇਟ ਦੇਖ ਕੇ ਕਿਰਪਾ ਕਰਕੇ ਠੇਕਾ ਨਾ ਚੱਕ ਦਿਓ, ਕਿਉਂਕਿ ਖਰਚੇ ਆਪਣੇ ਬਹੁਤ ਬਹੁਤ ਹੀ ਜ਼ਿਆਦਾ ਵੱਧ ਗਏ ਆ। ਹਰ ਸਾਲ ਆਪਣਾ ਖਰਚਾ ਦੁੱਗਣਾ ਹੋ ਰਿਹਾ, ਕਮਾਈ ਘਟ ਰਹੀ ਆ ਖਰਚੇ ਦੇ ਹਿਸਾਬ ਦੇ ਨਾਲ। ਬਾਕੀ ਮੈਂ ਤਾਂ 100 ਗੱਲਾਂ ਦੀ ਇੱਕੋ ਗੱਲ ਕਹੂੰਗਾ ਕਿ ਠੇਕਾ ਚੱਕਣ ਤੋਂ ਪਹਿਲਾਂ ਆਹ ਕੁਦਰਤੀ ਜਿਹੜੀਆਂ ਮਾਰਾਂ ਪੈਂਦੀਆਂ ਆਪਾਂ ਨੂੰ, ਇਹਨਾਂ ਵੱਲ ਇੱਕ ਵਾਰ ਜ਼ਰੂਰ ਦੇਖ ਲਿਆ ਕਰੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।